ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਕਿਉਂਕਿ ਬੀਤੇ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਐਸ ਜੈਸ਼ੰਕਰ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹ ਲੰਡਨ ਦੇ ਵਿੱਚ, ਬ੍ਰਿਟੇਨ ਦੇ ਵਿੱਚ ਗਏ ਹੋਏ ਨੇ ਔਰ ਉਸ ਮੌਕੇ ਦੇ ਉੱਤੇ ਕੁਝ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਔਰ ਉਸ ਮੌਕੇ ਦੇ ਉੱਤੇ ਭਾਰਤ ਦਾ ਜਿਹੜਾ ਝੰਡਾ ਸੀ ਉਹਦੀ ਬੇਅਦਬੀ ਵੀ ਕੀਤੀ ਗਈ ਔਰ ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਨੂੰ ਤਾਂ ਕਾਬੂ ਕਰ ਲਿਆ ਗਿਆ, ਪਰ ਹੁਣ ਭਾਰਤ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹਦੇ ਵੱਲੋਂ ਇਸ ਦੇ ਖਿਲਾਫ ਸਖਤ ਨਿੰਦਾ ਕੀਤੀ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ UK ਸਰਕਾਰ ਨੂੰ ਇਹ ਡਿਮਾਂਡ ਕਰਦੇ ਹਾਂ ਕਿ ਇਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਵਿਦੇਸ਼ ਮੰਤਰੀ ਦੀ ਸੁਰੱਖਿਆ ਦੇ ਵਿੱਚ ਚੂਕ ਦਾ ਇਹ ਮਾਮਲਾ ਹੈ ਔਰ ਇਸ ਕਰਕੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਏ ਔਰ ਆਉਣ ਵਾਲੇ ਟਾਈਮ ਦੇ ਵਿੱਚ, ਭਵਿੱਖ ਦੇ ਵਿੱਚ ਕੁਝ ਚੰਦ ਕੁ ਲੋਕਾਂ ਦੇ ਵੱਲੋਂ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਖਿਲਾਫ UK ਸਰਕਾਰ ਜਿਹੜੀ ਹੈ ਸਖਤ ਤੋਂ ਸਖਤ ਐਕਸ਼ਨ ਲਏ। ਇਹ ਸਰਕਾਰ ਦੇ ਕੋਲ ਵਿਦੇਸ਼ ਮੰਤਰਾਲੇ ਨੇ, ਭਾਰਤੀ ਵਿਦੇਸ਼ ਮੰਤਰਾਲੇ ਨੇ ਇਹਦਾ ਜ਼ਿਕਰ ਕੀਤਾ ਹੈ। ਕਿਉਂਕਿ ਉਸ ਤੋਂ ਪਹਿਲਾਂ ਗੱਲ ਕਰੀਏ ਕਿ ਲੰਡਨ ਦੇ ਵਿੱਚ ਹੀ ਇੱਕ ਮੀਟਿੰਗ ਦੇ ਦੌਰਾਨ ਇੱਕ ਉਹਨਾਂ ਦੇ ਵੱਲੋਂ ਇੰਟਰਵਿਊ ਕੀਤੀ ਜਾ ਰਹੀ ਸੀ ਕਿਸੇ ਦੇ ਵੱਲੋਂ ਐਸ ਜੈਸ਼ੰਕਰ ਦੀ, ਔਰ ਉਸ ਮੌਕੇ ਤੇ ਉਹਨਾਂ ਨੇ ਕਿਹਾ ਸੀ ਕਿ POK ਨੂੰ ਲੈ ਕੇ ਸਾਡਾ ਬੜਾ ਸਪਸ਼ਟ ਜਿਹਾ ਰੁਖ ਹੈ ਕਿ ਭਾਰਤ ਆਪਣਾ ਹਿੱਸਾ ਜਿਹੜਾ ਉਹ ਲਏਗਾ, ਕਿਉਂਕਿ 370 ਧਾਰਾ ਵੀ ਉਹਦੇ ਵਿੱਚ ਹੀ ਸਾਡੇ ਆਂਦੀ ਸੀ, ਅਸੀਂ ਉਸ ਨੂੰ ਪੂਰਾ ਕਰ ਲਿਆ। ਸੋ ਇਸ ਤੋਂ ਬਾਅਦ ਇਹ ਸਾਰਾ ਵਿਰੋਧ ਹੋਇਆ ਸੀ। ਸੋ ਹੁਣ ਦੱਸ ਦਈਏ ਕਿ ਬੀਤੇ ਕੱਲ ਇੱਕ ਹੋਰ ਬੈਠਕ ਹੋਈ, ਇੱਕ ਹੋਰ ਗੱਲਬਾਤ ਦੇ ਦਰਮਿਆਨ ਇੱਕ ਹੋਰ ਬਿਆਨ ਜਿਹੜਾ ਐਸ ਜੈਸ਼ੰਕਰ ਉਹਨਾਂ ਦੇ ਵੱਲੋਂ ਦਿੱਤਾ ਗਿਆ। ਦਰਅਸਲ ਉਹਨਾਂ ਤੋਂ ਸਵਾਲ ਕੀਤਾ ਗਿਆ ਕਿ ਟਰੰਪ ਹੁਣਾਂ ਦੇ ਵੱਲੋਂ ਜੋ ਭਾਰਤ ਦੇ ਖਿਲਾਫ ਸਖਤ ਐਕਸ਼ਨ ਲਏ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਔਰ ਇਸ ਮੌਕੇ ਦੇ ਉੱਤੇ ਐਸ ਜੈਸ਼ੰਕਰ ਹੁਣਾਂ ਦੇ ਵੱਲੋਂ ਕਿਹਾ ਗਿਆ ਕਿ ਟਰੰਪ ਦੇ ਵੱਲੋਂ ਜਿਹੜੇ ਵੀ ਭਾਰਤ ਦੇ ਲਈ ਫੈਸਲੇ ਲਏ ਜਾ ਰਹੇ ਨੇ, ਉਹ ਭਾਰਤ ਦੇ ਹਿੱਤ ਦੇ ਵਿੱਚ ਨੇ। ਹੁਣ ਇਹ ਸਵਾਲ ਜਿਹੜਾ ਬੜਾ ਵੱਡਾ ਸਵਾਲੀਆ ਨਿਸ਼ਾਨ ਸੀ ਕਿ ਇੱਕ ਪਾਸੇ ਟਰੰਪ ਔਰ ਅਮਰੀਕਾ ਭਾਰਤ ਨੂੰ ਆਪਣਾ ਦੋਸਤ ਦੱਸ ਰਹੀ ਆ, ਉਸ ਤੋਂ ਬਾਅਦ 2 ਅਪ੍ਰੈਲ ਤੋਂ, ਬੀਤੇ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ 2 ਅਪ੍ਰੈਲ ਤੋਂ 100% ਟੈਕਸ ਭਾਰਤ ਦੇ ਉੱਪਰ ਲੱਗਣਾ ਸ਼ੁਰੂ ਹੋ ਜਾਏਗਾ, ਅਮਰੀਕਾ ਲਗਾਏਗਾ। ਹਾਲਾਂਕਿ ਇਹ ਬਹੁਤ ਵੱਡੀ ਗੱਲ ਨਹੀਂ, ਅਮਰੀਕਾ ਨੇ ਤਾਂ ਅਜੇ ਅਗਲੇ ਮਹੀਨੇ ਲਗਾਉਣਾ ਸ਼ੁਰੂ ਕਰਨਾ, ਭਾਰਤ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਉੱਪਰ 100% ਟੈਕਸ ਲਗਾਉਂਦਾ ਆ ਰਿਹਾ ਪਿਛਲੇ ਲੰਬੇ ਸਮੇਂ ਤੋਂ। ਸੋ ਭਾਰਤ ਦੇ ਉੱਪਰ ਉਹਨਾਂ ਨੇ ਵੀ ਟੈਕਸ ਲਗਾਉਣਾ ਸੀ, ਜਿਸ ਨੂੰ ਲੈ ਕੇ ਭਾਰਤ ਦੇ ਵਿੱਚ ਕਈ ਤਰੀਕੇ ਦੀਆਂ ਚਰਚਾਵਾਂ ਹੋਈਆਂ ਔਰ ਕਈ ਫੈਸਲਿਆਂ ਨੂੰ ਲੈ ਕੇ ਸ਼ਾਇਦ ਇਸ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਜਿਸ ਤਰੀਕੇ ਨਾਲ ਸਾਡੇ ਲੋਕਾਂ ਨੂੰ ਡਿਪੋਰਟ ਕੀਤਾ ਅਮਰੀਕਾ ਦੇ ਵੱਲੋਂ, ਹੱਥਾਂ ਦੇ ਵਿੱਚ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਕੜੀਆਂ ਲਗਾ ਕੇ। ਸੋ ਇਹਨਾਂ ਚੀਜ਼ਾਂ ਦਾ ਵਿਰੋਧ ਜਿਹੜਾ ਸੀ ਉਹ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹੋ ਰਿਹਾ ਸੀ। ਪਰ ਹੁਣ ਐਸ ਜੈਸ਼ੰਕਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਫੈਸਲੇ ਅਮਰੀਕਾ ਦੇ ਵੱਲੋਂ, ਡੋਨਲਡ ਟਰੰਪ ਦੇ ਵੱਲੋਂ ਲਏ ਜਾ ਰਹੇ ਨੇ, ਉਹ ਭਾਰਤ ਦੇ ਹਿੱਤ ਦੇ ਵਿੱਚ ਨੇ। ਸੋ ਕਿਸ ਸੰਦਰਭ ਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਕਿਹਾ, ਉਹ ਵਿਦੇਸ਼ ਮੰਤਰੀ ਨੇ, ਸ਼ਾਇਦ ਉਹ ਇਸ ਚੀਜ਼ ਨੂੰ ਵੱਧ ਜਾਣਦੇ ਹੋਣਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਫੈਸਲਿਆਂ ਦਾ ਹੋ ਸਕਦਾ ਭਾਰਤ ਨੂੰ ਹੀ ਕੋਈ ਫਾਇਦਾ ਹੋ ਜਾਏ, ਜਿਸ ਤਰੀਕੇ ਦਾ ਉਹਨਾਂ ਨੇ ਬਿਆਨ ਦਿੱਤਾ। ਸੋ ਇਹ ਬਿਆਨ ਉਹਨਾਂ ਦਾ ਫਿਰ ਤੋਂ ਇੱਕ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਿਆ ਹੋਇਆ। ਦੂਸਰੇ ਪਾਸੇ ਇੱਕ ਕਿਸਾਨਾਂ ਦੇ ਨਾਲ ਬੈਠਕ ਹੋਈ ਸੀ ਸੀਐਮ ਭਗਵੰਤ ਮਾਨ ਦੀ 3 ਮਾਰਚ ਨੂੰ ਕਿ 5 ਮਾਰਚ ਨੂੰ ਜਿਹੜਾ ਮੋਰਚਾ ਤੁਸੀਂ ਚੰਡੀਗੜ੍ਹ ਜਾਣਾ, ਉਹ ਮੋਰਚੇ ਨੂੰ ਨਾ ਲਗਾਓ, ਪਰ ਉਸ ਦਿਨ ਉਹ ਬੈਠਕ ਜਿਹੜੀ ਸੀ ਬੇਸਿੱਟਾ ਰਹੀ ਔਰ ਉਹਦੇ ਵਿੱਚ ਥੋੜੀ ਜਿਹੀ ਤਲਖੀ ਵੀ ਹੋ ਗਈ। ਉਸ ਤੋਂ ਬਾਅਦ 5 ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀ, ਪਰ 4 ਤਰੀਕ ਨੂੰ ਕਿਸਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ ਕਈ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ 4 ਤਰੀਕ ਨੂੰ ਹੀ। ਮਤਲਬ 5 ਤਰੀਕ ਨੂੰ ਕੁਝ ਕਿਸਾਨ ਜਿਹੜੇ ਚੰਡੀਗੜ੍ਹ ਵੱਲ ਕੂਚ ਵੀ ਕਰ ਰਹੇ ਸੀ, ਉਹਨਾਂ ਨੂੰ ਵੀ ਸੜਕਾਂ ਦੇ ਉੱਤੇ ਜਿੱਥੇ ਜਿੱਥੇ ਬੈਰੀਕੇਡਿੰਗ ਲਗਾ ਕੇ ਉਹਨਾਂ ਨੂੰ ਰੋਕ ਦਿੱਤਾ ਗਿਆ। ਮਤਲਬ ਚੰਡੀਗੜ੍ਹ ਕਿਸੇ ਵੀ ਕਿਸਾਨ ਜਥੇਬੰਦੀ ਨੂੰ ਜਾਂ ਕਿਸਾਨ ਨੂੰ ਨਹੀਂ ਜਾਣ ਦਿੱਤਾ ਗਿਆ 5 ਮਾਰਚ ਨੂੰ। ਉਸ ਤੋਂ ਬਾਅਦ ਹੁਣ ਬੀਤੇ ਕੱਲ, ਯਾਨੀ ਕਿ 6 ਮਾਰਚ ਨੂੰ, ਬੀਤੇ ਕੱਲ ਕਿਸਾਨਾਂ ਦੇ ਵੱਲੋਂ ਇੱਕ ਹੰਗਾਮੀ ਬੈਠਕ ਜਿਹੜੀ ਉਹ ਕੀਤੀ ਗਈ ਹੈ। ਉਸ ਦੇ ਵਿੱਚ ਕਿਸਾਨਾਂ ਨੇ ਕੁਝ ਵੱਡੇ ਐਲਾਨ ਕੀਤੇ। ਪਹਿਲੇ ਨੰਬਰ ਤੇ ਕਿਸਾਨ ਕਹਿੰਦੇ ਕਿ ਅਸੀਂ 10 ਮਾਰਚ ਨੂੰ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਜਾਂ ਮੰਤਰੀ ਨੇ, ਉਹਨਾਂ ਦੇ ਘਰਾਂ ਦਾ ਘਿਰਾਵ ਕਰਾਂਗੇ। ਪ੍ਰੋਗਰਾਮ ਹੋਏਗਾ 10 ਮਾਰਚ ਸਵੇਰੇ 11 ਵਜੇ ਤੋਂ 3 ਵਜੇ ਤੱਕ, ਯਾਨੀ ਕਿ 4 ਘੰਟੇ ਦਾ ਇਹ ਪ੍ਰੋਗਰਾਮ ਜਿਹੜਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨ ਕਹਿੰਦੇ ਕਿ ਸਾਡੇ ਨਾਲ ਸਰਕਾਰ ਦੇ ਵੱਲੋਂ ਚੰਗਾ ਵਿਵਹਾਰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਜੇ ਸਾਨੂੰ ਦਿੱਲੀ ਨਹੀਂ, ਚੰਡੀਗੜ੍ਹ ਨਹੀਂ ਤੁਸੀਂ ਜਾਣ ਦੇਣਾ, ਤੇ ਅਸੀਂ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਔਰ ਜਿਹੜੇ ਮੰਤਰੀ ਨੇ, ਉਹਨਾਂ ਦੇ ਘਰਾਂ ਦਾ ਘਿਰਾਵ ਕਰਾਂਗੇ 10 ਮਾਰਚ ਨੂੰ। ਅਗਲਾ ਮੋਰਚਾ, ਉਹਨਾਂ ਨੇ ਕਿਹਾ ਕਿ ਅਗਲਾ ਜਿਹੜਾ ਸਾਡਾ ਕੂਚ ਹੋਏਗਾ ਚੰਡੀਗੜ੍ਹ ਦਾ, 15 ਮਾਰਚ ਨੂੰ ਕਿਸਾਨ ਚੰਡੀਗੜ੍ਹ ਵੱਲ ਕੂਚ ਕਰਨਗੇ। ਹੁਣ ਉਸ ਤੋਂ ਪਹਿਲਾਂ ਕਿੱਦਾਂ ਦੀ ਵਿਵਸਥਾ ਬਣਦੀ ਹੈ ਉਹ ਦੇਖਣਾ ਹੋਏਗਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ, ਮਾਨ ਸਰਕਾਰ ਦੇ ਵੱਲੋਂ, ਕਈ ਕੈਬਨਿਟ ਮੰਤਰੀਆਂ ਦੇ ਵੱਲੋਂ ਔਰ ਸੀਐਮ ਭਗਵੰਤ ਮਾਨ ਹੋਣਾ ਦੇ ਵੱਲੋਂ ਵੀ ਆਪਣੇ ਮੂੰਹੋਂ ਇਹ ਗੱਲ ਕਹੀ ਜਾ ਚੁੱਕੀ ਹੈ ਕਿ ਇਹ ਮੰਗਾਂ ਸਾਰੀਆਂ ਕੇਂਦਰ ਦੇ ਨਾਲ, ਕੇਂਦਰ ਦੀਆਂ ਮੰਗਾਂ ਨੇ ਤੇ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰ ਰਹੇ ਹੋ, ਪੰਜਾਬ ਦੇ ਵਿੱਚ ਰੇਲਾਂ ਰੋਕ ਰਹੇ ਹੋ, ਪੰਜਾਬ ਦੀਆਂ ਸੜਕਾਂ ਰੋਕ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੈ, ਪੰਜਾਬ ਦੇ ਰੈਵਨਿਊ ਦੇ ਉੱਤੇ ਫਰਕ ਪੈਂਦਾ। ਸੋ ਤੁਸੀਂ ਧਰਨਾ ਨਾ ਲਗਾਓ, ਜੇ ਤੁਹਾਡੇ ਨਾਲ ਮੀਟਿੰਗ ਚੱਲ ਰਹੀ ਹੈ ਤੇ ਮੋਰਚਾ ਨਾ ਲਗਾਓ, ਜੇ ਮੋਰਚਾ ਲਗਾਉਣਾ ਫਿਰ ਮੀਟਿੰਗ ਨਹੀਂ ਹੋਏਗੀ। ਸੀਐਮ ਭਗਵੰਤ ਮਾਨ ਨੇ ਸਿੱਧੇ ਤੌਰ ਦੇ ਉੱਤੇ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਸੀ। ਪਰ ਕਿਸਾਨਾਂ ਦੇ ਵੱਲੋਂ ਹੁਣ ਫਿਰ ਤੋਂ ਉਹ ਫੈਸਲਾ ਕਰ ਲਿਆ ਗਿਆ ਕਿ ਅਸੀਂ 10 ਤਰੀਕ ਨੂੰ ਆਹ ਪ੍ਰੋਗਰਾਮ ਹੈ ਔਰ 15 ਤਰੀਕ ਨੂੰ ਫਿਰ ਤੋਂ ਅਸੀਂ ਚੰਡੀਗੜ੍ਹ ਦੇ ਵੱਲ ਕੂਚ ਕਰਾਂਗੇ। ਔਰ ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਗੱਲ ਹੋਰ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਕੇਂਦਰ ਦੇ ਨਾਲ ਇਹਨਾਂ ਮੰਗਾਂ ਦਾ ਤਾਲੁਕ ਹੈ, 18 ਦੀਆਂ 18 ਮੰਗਾਂ ਜਿਹੜੀਆਂ ਤੁਹਾਡੀਆਂ, ਉਹ ਕਹਿੰਦੇ ਤੁਹਾਨੂੰ ਯਾਦ ਕਰਵਾ ਦਈਏ ਕਿ ਪੰਜਾਬ ਦੇ ਵਿੱਚ ਜਿਹੜਾ ਕਰਜ਼ ਮਾਫ ਕਰਨਾ ਹੈ ਤੁਸੀਂ ਕਿਸਾਨਾਂ ਦਾ, ਉਹ ਤੁਸੀਂ ਕਰਨਾ ਹੈ। OTS ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਤੁਸੀਂ ਉਹ ਕਰਜ਼ਾ ਪੰਜਾਬ ਸਰਕਾਰ ਨੇ ਮਾਫ ਕਰਨਾ ਹੈ। ਪੰਜਾਬ ਦੀਆਂ ਬਹੁਤ ਸਾਰੀਆਂ ਐਸੀਆਂ ਫਸਲਾਂ ਨੇ ਜਿਨ੍ਹਾਂ ਦੇ ਉੱਪਰ MSP ਤੁਸੀਂ ਦੇਣੀ ਹੈ। ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਜਾਂ ਤੁਸੀਂ ਕਹੋ ਕਿ ਕਿਸਾਨਾਂ ਦੇ ਉੱਪਰ ਜਿਹੜੇ ਪਰਚੇ ਦਰਜ ਕੀਤੇ ਗਏ ਨੇ ਉਹ ਪੰਜਾਬ ਸਰਕਾਰ ਨੇ ਰੱਦ ਕਰਨੇ। ਸੋ ਬਹੁਤ ਸਾਰੀਆਂ ਉਹ ਕਹਿੰਦੇ ਐਸੀਆਂ ਮੰਗਾਂ ਨੇ ਜਿਹੜੀਆਂ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਨਾਲ ਜੁੜੀਆਂ ਹੋਈਆਂ, ਪੰਜਾਬ ਸਰਕਾਰ ਨੇ ਉਹਨਾਂ ਮੰਗਾਂ ਨੂੰ ਮੰਨਣਾ। ਔਰ ਇਸ ਕਰਕੇ ਇਹ ਨਾ ਕਹੋ, ਸੀਐਮ ਭਗਵੰਤ ਮਾਨ ਉਹਨਾਂ ਨੂੰ ਉਹਨਾਂ ਨੇ ਸਿੱਧਾ ਚੈਲੰਜ ਕੀਤਾ ਡਿਬੇਟ ਦਾ ਕਿ ਸੀਐਮ ਭਗਵੰਤ ਮਾਨ ਕੋਈ ਵੀ ਸਮਾਂ ਦੱਸਣ, ਕਿਸੇ ਵੀ ਥਾਂ ਦੇ ਉੱਤੇ ਦੱਸਣ, ਕਿਸਾਨ ਆਣਗੇ, ਕਿਸਾਨ ਸਿੱਧੀ ਡਿਬੇਟ ਕਰਨ ਦੇ ਲਈ ਤਿਆਰ ਹੈ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿਓ। ਤੁਸੀਂ ਇਹ ਨਾ ਕਹੋ ਕਿ ਇਹ ਸਾਰੀਆਂ ਮੰਗਾਂ ਕੇਂਦਰ ਦੀਆਂ ਤੇ ਸਾਡੇ ਪੰਜਾਬ ਦੇ ਨਾਲ ਇਹਨਾਂ ਦਾ ਕੋਈ ਤਾਲੁਕ ਨਹੀਂ। ਉਹਨਾਂ ਨੇ ਕਈ ਮੰਗਾਂ ਦਾ ਜ਼ਿਕਰ ਕੀਤਾ ਕਿ ਜਿਹੜੀਆਂ ਸਿੱਧੀਆਂ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਪੰਜਾਬ ਸਰਕਾਰ ਹੀ ਇਹਦਾ ਹੱਲ ਕਰ ਸਕਦੀ ਹੈ, ਔਰ ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਉਹਨਾਂ ਮੰਗਾਂ ਦੀ ਗੱਲ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਜਿਹੜੀਆਂ ਮੰਗਾਂ ਸਾਡੀਆਂ ਕੇਂਦਰ ਤੋਂ ਪੂਰੀਆਂ ਹੋਣੀਆਂ ਉਹ ਸਾਡੀ ਲੜਾਈ ਕੇਂਦਰ ਦੇ ਨਾਲ ਚੱਲ ਰਹੀ ਹੈ, ਪਰ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨੇ ਪੂਰੀਆਂ ਕਰਨੀਆਂ ਉਹ ਪੰਜਾਬ ਸਰਕਾਰ ਨੂੰ ਹੀ ਪੂਰੀਆਂ ਕਰਨੀਆਂ ਪੈਣਗੀਆਂ ਔਰ ਉਹਦੇ ਲਈ ਅਸੀਂ ਮੋਰਚੇ ਆਉਣ ਵਾਲੇ ਟਾਈਮ ਦੇ ਉੱਤੇ ਵੀ ਵਿੱਢਦੇ ਰਹਾਂਗੇ।
ਦੂਸਰੇ ਪਾਸੇ ਕੱਲ ਚੰਡੀਗੜ੍ਹ ਦੇ ਵਿੱਚ ਪਹੁੰਚੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ। ਨਾਇਬ ਸਿੰਘ ਸੈਣੀ ਨੇ ਵੀ ਸੀਐਮ ਭਗਵੰਤ ਮਾਨ ਨੂੰ ਕਿਹਾ ਕਿ ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਭਗਵੰਤ ਮਾਨ ਕਿਸਾਨਾਂ ਨੂੰ ਉਕਸਾਉਣ ਦਾ ਕੰਮ ਕਰਦੇ ਆ, ਔਰ ਜਿਹੜੀ ਉਹਨਾਂ ਦੀ ਬੇਸਿੱਟਾ ਰਹੀ ਕਿਸਾਨਾਂ ਦੇ ਨਾਲ ਬੈਠਕ, ਉਹਦੇ ਵਿੱਚ ਵੀ ਕਿਸਾਨਾਂ ਨੂੰ ਉਕਸਾਇਆ, ਔਰ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ ਉਸ ਟਾਈਮ ਵੀ ਇਹਨਾਂ ਨੇ ਕਿਸਾਨਾਂ ਨੂੰ ਉਕਸਾਇਆ ਸੀ, ਔਰ ਕਹਿੰਦੇ ਕਿ ਮੈਂ ਉਸ ਟਾਈਮ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਸੀਐਮ ਭਗਵੰਤ ਮਾਨ ਤੁਸੀਂ ਕਿਸਾਨਾਂ ਨੂੰ ਨਾ ਉਕਸਾਓ, ਉਹਨਾਂ ਦੀਆਂ ਮੰਗਾਂ ਜਿਹੜੀਆਂ ਤੁਹਾਡੇ ਤੋਂ ਮੰਨਣ ਵਾਲੀਆਂ ਤੁਸੀਂ ਮੰਨੋ, ਜਿਹੜੀਆਂ ਕੇਂਦਰ ਤੋਂ ਮੰਨਣ ਵਾਲੀਆਂ ਕੇਂਦਰ ਮੰਨੇ, ਪਰ ਕਿਸਾਨਾਂ ਨੂੰ ਉਕਸਾਓ ਨਾ, ਉਹਨਾਂ ਦੇ ਨਾਲ ਮਾੜਾ ਵਿਵਹਾਰ ਨਾ ਕਰੋ, ਉਹਨਾਂ ਦੀ ਗੱਲ ਸੁਣੋ। ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ, ਕਹਿੰਦੇ ਕਿ ਸਾਡੀ ਸਰਕਾਰ ਹਿਮਾਚਲ ਦੇ ਵਿੱਚ ਅਸੀਂ ਪਹਿਲਾਂ 14 ਫਸਲਾਂ ਦੇ ਉੱਤੇ ਕਿਸਾਨਾਂ ਨੂੰ ਜਿਹੜੀ ਸੂਬਾ ਸਰਕਾਰ ਹਰਿਆਣੇ ਦੀ ਸਰਕਾਰ ਜਿਹੜੀ ਹੈ ਨਾਇਬ ਸਿੰਘ ਸੈਣੀ ਦੀ, ਚਾਹੇ ਪਹਿਲਾਂ ਖੱਟਰ ਹੋਣੀ ਸੀ, ਉਹ ਕਹਿੰਦੇ ਪਹਿਲਾਂ ਅਸੀਂ 14 ਫਸਲਾਂ ਦੇ ਕਿਸਾਨਾਂ ਨੂੰ ਅਸੀਂ ਆਪਣੇ ਹਰਿਆਣੇ ਤੋਂ ਆਪਣੇ ਪੈਸੇ ਦੇ ਵਿੱਚ, ਆਪਣੇ ਸੂਬੇ ਦੇ ਪੈਸੇ ਦੇ ਵਿੱਚੋਂ 14 ਫਸਲਾਂ ਦੇ ਉੱਤੇ ਅਸੀਂ MSP ਦਿੰਦੇ ਸੀ, ਪਰ ਕਹਿੰਦੇ ਅੱਜ ਦੇ ਸਮੇਂ ਤੇ ਅਸੀਂ 100% ਫਸਲਾਂ ਦੇ ਉੱਤੇ ਹਰਿਆਣੇ ਦੇ ਕਿਸਾਨਾਂ ਨੂੰ MSP ਦੇ ਰਹੇ ਹਾਂ, ਅਸੀਂ ਕੇਂਦਰ ਦੇ ਉੱਪਰ ਨਿਰਭਰ ਨਹੀਂ। ਜੇ ਹਰਿਆਣਾ ਸਰਕਾਰ ਦੇ ਸਕਦੀ ਹੈ, ਨਾਇਬ ਸਿੰਘ ਸੈਣੀ ਦੀ ਸਰਕਾਰ ਦੇ ਸਕਦੀ ਹੈ, ਤੁਹਾਨੂੰ ਕੀ ਗੱਲ ਹੈ, ਤੁਸੀਂ ਕਿਉਂ ਨਹੀਂ ਦਿੰਦੇ? ਤੁਸੀਂ ਤਾਂ ਕਹਿੰਦੇ ਸੀ ਵੀ ਅਸੀਂ ਚੁਟਕੀਆਂ ਦੇ ਵਿੱਚ ਸਾਡੀ ਸਰਕਾਰ ਬਣਾਓ, ਚੁਟਕੀਆਂ ਦੇ ਵਿੱਚ ਅਸੀਂ ਤੁਹਾਨੂੰ MSP ਦੇਵਾਂਗੇ ਕਿਸਾਨਾਂ ਨੂੰ। ਉਹ ਕਹਿੰਦੇ ਜੇ ਹਰਿਆਣੇ ਦੀ ਸਰਕਾਰ ਦੇ ਸਕਦੀ ਹੈ ਤੇ ਪੰਜਾਬ ਦੀ ਸਰਕਾਰ ਕਿਉਂ ਨਹੀਂ ਦੇ ਸਕਦੀ? ਇਸ ਕਰਕੇ ਇਹ ਕਹਿਣਾ ਬਿਲਕੁਲ ਗਲਤ ਹੈ ਕਿ ਕੇਂਦਰ ਸਰਕਾਰ ਦੀਆਂ ਮੰਗਾਂ ਨੇ। ਨਾਇਬ ਸਿੰਘ ਸੈਣੀ ਨੇ ਵੀ ਕਿਹਾ ਕਿ ਤੁਸੀਂ ਵਿਚਾਰ ਕਰੋ ਔਰ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਜਿੱਦਾਂ ਹਰਿਆਣਾ ਸਰਕਾਰ ਦੇ ਰਹੀ ਹੈ, ਪੰਜਾਬ ਸਰਕਾਰ ਵੀ ਉਸੇ ਤਰੀਕੇ ਦੇ ਨਾਲ ਦੇਵੇ। ਸੋ ਹੁਣ ਪੰਜਾਬ ਸਰਕਾਰ ਜਿਹੜੀ ਹੈ ਸਾਰੇ ਪਾਸਿਓਂ ਘਿਰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਕਿਸਾਨ ਜਿਹੜੇ ਨੇ ਹੁਣ ਕੇਂਦਰ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਉੱਪਰ ਵੀ ਆਪਣਾ ਸ਼ਿਕੰਜਾ ਕੱਸਦੇ ਨਜ਼ਰ ਆ ਰਹੇ ਨੇ, ਔਰ ਹੁਣ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੋਰਚੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਮੋਰਚੇ ਸਾਰੇ ਚੱਕ ਲੈਣੇ ਆ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕਿਸਾਨ ਮੋਰਚਿਆਂ ਦੇ ਵਿੱਚ ਬੈਠੇ SKM ਦੇ ਨਾਲ ਜਿਹੜੇ ਜੁੜੇ ਹੋਏ ਨੇ, SKM Bharat ਦੇ ਨਾਲ, ਜਿਹਦੇ ਵਿੱਚ ਉਗਰਾਹਾਂ ਜਥੇਬੰਦੀ ਹੋਏ, ਚਾਹੇ ਰਾਜੇਵਾਲ ਹੋਣਾ ਦੇ ਨਾਲ ਹੋਏ, ਲੱਖੋਵਾਲ, ਸੋ ਜਿਹੜੇ SKM Bharat ਦੇ ਨਾਲ ਜੁੜੇ ਹੋਏ ਨੇ, ਉਹ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਤੇ ਵੀ ਮੋਰਚਾ ਨਹੀਂ ਲਗਾਵਾਂਗੇ। ਹੁਣ ਅਸੀਂ ਘੇਰਾਂਗੇ MLAਆਂ ਦੇ ਘਰ, ਮੰਤਰੀਆਂ ਦੇ ਘਰ, CM ਦੀ ਰਿਹਾਇਸ਼ ਵੱਲ ਜਾਵਾਂਗੇ। ਔਰ ਕਿਸਾਨਾਂ ਨੇ ਕਿਹਾ ਕਿ ਇਹ ਬਿਲਕੁਲ ਗਲਤ ਗੱਲ ਹੈ ਜਿਹੜੇ CM Bhagwant Mann ਦੇ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਸੜਕਾਂ ਰੋਕਣਗੇ, ਇਹ ਰੇਲ ਗੱਡੀਆਂ ਰੋਕਣਗੇ ਔਰ ਪੰਜਾਬ ਨੂੰ ਨੁਕਸਾਨ ਹੁੰਦਾ। ਕਹਿੰਦੇ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਅਸੀਂ ਸੜਕਾਂ ਨਹੀਂ ਰੋਕਣੀਆਂ, ਅਸੀਂ ਇੱਥੋਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਜਾ ਕੇ ਅਸੀਂ ਉਸ ਗਰਾਊਂਡ ਦੇ ਵਿੱਚ ਜਿੱਥੇ ਤੁਹਾਨੂੰ ਯਾਦ ਹੋਏਗਾ ਕਿ ਦਲਜੀਤ ਦੋਸਾਂਝ ਦਾ ਕੰਸਰਟ ਹੋਇਆ ਸੀ, ਕਿਸਾਨਾਂ ਨੇ ਕਿਹਾ ਸੀ ਉਹ ਥਾਂ ਮੰਗੀ ਸੀ ਪੰਜਾਬ ਸਰਕਾਰ ਤੋਂ ਕਿ ਸੈਕਟਰ 34 ਦੇ ਵਿੱਚ ਸਾਨੂੰ ਧਰਨਾ ਪ੍ਰਦਰਸ਼ਨ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਜੇ ਉੱਥੇ ਦਲਜੀਤ ਦੇ ਕੰਸਰਟ ਨੂੰ ਕਰਾਉਣ ਦੇ ਲਈ ਤੁਸੀਂ ਜਗ੍ਹਾ ਦੇ ਸਕਦੇ ਹੋ ਤੇ ਕਿਸਾਨਾਂ ਦਾ ਧਰਨਾ ਲਗਾਉਣ ਦੇ ਲਈ ਉੱਥੇ ਤੁਸੀਂ ਜਗ੍ਹਾ ਕਿਉਂ ਨਹੀਂ ਦੇ ਸਕਦੇ? ਕਿਸਾਨਾਂ ਨੇ ਕਈ ਤਰੀਕੇ ਦੇ ਸਵਾਲਾਂ ਦਾ ਜਵਾਬ ਜਿਹੜਾ ਉਹ ਬੀਤੇ ਕੱਲ ਆਪਦੀ ਬੈਠਕ ਤੋਂ ਬਾਅਦ ਦਿੱਤਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਡੇ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ, ਅਸੀਂ ਸੜਕਾਂ ਨਹੀਂ ਸੀ ਰੋਕਣੀਆਂ ਸੀ, ਰੇਲਾਂ ਨਹੀਂ ਸੀ ਰੋਕਣੀਆਂ ਸੀ, ਸੈਕਟਰ 34 ਦੇ ਉਸ ਗਰਾਊਂਡ ਦੇ ਵਿੱਚ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਸੀ। ਸੋ ਹੁਣ ਮਾਨ ਸਰਕਾਰ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਕੀ ਰੁਖ ਇਖਤਿਆਰ ਕੀਤਾ ਜਾਏਗਾ ਉਹ ਦੇਖਣਾ ਹੋਵੇਗਾ। ਇੱਕ ਲੋਕ ਸਭਾ ਹਲਕਿਆਂ ਦੀ ਹੱਦਬੰਦੀ ਦੇ ਨਾਲ ਹੱਦਬੰਦੀ ਦਾ ਜਿਹੜਾ ਮਾਮਲਾ ਹੈ ਉਹ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਕੇਂਦਰ ਸਰਕਾਰ ਦੇ ਵੱਲੋਂ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਚਰਚਾ ਛਿੜ ਗਈ ਹੈ ਕਿ ਲੋਕ ਸਭਾ ਹਲਕਿਆਂ ਦੀ ਹੱਦਬੰਦੀ ਇੱਕ ਵਾਰ ਫਿਰ ਤੋਂ ਹੋਏਗੀ। ਸ਼ਾਇਦ 1970-71 ਦੇ ਵਿੱਚ ਉਹ ਹੱਦਬੰਦੀ ਹੋਈ ਸੀ ਔਰ ਉਸ ਤੋਂ ਬਾਅਦ ਹੁਣ 2026 ਦੇ ਵਿੱਚ ਉਹ ਹੱਦਬੰਦੀ ਦੁਬਾਰਾ ਤੋਂ ਹੋਏਗੀ। ਮਤਲਬ ਕਿ 10 ਲੱਖ ਬੰਦੇ ਦੇ ਪਿੱਛੇ ਇੱਕ ਸੰਸਦ ਮੈਂਬਰ, ਉਹ ਇਹ ਵਾਲੀ ਹੱਦਬੰਦੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਹੋਣ ਵਾਲੀ ਹੈ। ਔਰ ਇਸ ਨੂੰ ਲੈ ਕੇ ਉਹ ਇਸ ਤਰੀਕੇ ਦੇ ਨਾਲ ਹੋਏਗੀ ਕਿ 10 ਲੱਖ ਬੰਦਾ ਜਿੱਥੇ ਹੈ ਉਹਨੂੰ ਇੱਕ ਸੰਸਦ ਮੈਂਬਰ ਦਿੱਤਾ ਜਾਏਗਾ ਔਰ ਉਸ ਦੇ ਨਾਲ ਕੀ ਹੋਏਗਾ ਕਿ ਜਨਸੰਖਿਆ ਦੇ ਹਿਸਾਬ ਦੇ ਨਾਲ ਕਈ ਸੂਬਿਆਂ ਦੇ ਵਿੱਚ ਇਹ ਸੀਟਾਂ ਲੋਕ ਸਭਾ ਦੀਆਂ ਵਧਣਗੀਆਂ ਔਰ ਜਨਸੰਖਿਆ ਦੇ ਹਿਸਾਬ ਦੇ ਨਾਲ ਕਈ ਥਾਵਾਂ ਦੇ ਉੱਤੇ ਲੋਕ ਸਭਾ ਦੀਆਂ ਸੀਟਾਂ ਘਟਣਗੀਆਂ। ਮਤਲਬ ਪੰਜਾਬ ਦੇ ਵਿੱਚ 13 ਲੋਕ ਸਭਾ ਦੀਆਂ ਸੀਟਾਂ ਨੇ, ਸੋ 10 ਲੱਖ ਬੰਦੇ ਦੇ ਉੱਤੇ ਜਦੋਂ ਇੱਕ ਸੰਸਦ ਮੈਂਬਰ ਹੋਏਗਾ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਜਨਗਣਨਾ ਹੋਏਗੀ ਔਰ ਇਹ ਵੰਡੇ ਜਾਣਗੇ, ਹੱਦਬੰਦੀ ਹੋਏਗੀ, ਉਸ ਦੇ ਵਿੱਚ ਹੋ ਸਕਦਾ ਕਿ ਸਾਡੀਆਂ ਸੀਟਾਂ 13 ਤੋਂ 15 ਵੀ ਹੋ ਸਕਦੀਆਂ ਨੇ। ਜੇ ਜਨਸੰਖਿਆ ਦੇ ਹਿਸਾਬ ਦੇ ਨਾਲ ਹੱਦਬੰਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਹੋ ਸਕਦਾ 13 ਤੋਂ ਸਾਡੀਆਂ ਸੀਟਾਂ ਜਿਹੜੀਆਂ ਉਹ 11 ਵੀ ਰਹਿ ਸਕਦੀਆਂ, 10 ਵੀ ਰਹਿ ਸਕਦੀਆਂ। ਇਹ ਅਨੁਮਾਨਤ ਮੈਂ ਦੱਸ ਰਿਹਾ, ਐਸਾ ਹੈ ਨਹੀਂ ਕੁਛ, ਪਰ ਜਦੋਂ ਹੱਦਬੰਦੀ ਦਾ ਮਾਪਦੰਡ ਕੀਤਾ ਜਾਏਗਾ ਤਾਂ ਉਸ ਦੇ ਨਾਲ ਸੀਟਾਂ ਘਟਣ ਵਧਣਗੀਆਂ ਹਰੇਕ ਸੂਬੇ ਦੀਆਂ। ਉਸ ਤੋਂ ਬਾਅਦ ਹੁਣ ਪੱਛਮੀ ਜਿਹੜੇ ਇਲਾਕੇ ਨੇ, ਦੱਖਣ ਦੇ ਜਿਹੜੇ ਖੇਤਰ ਨੇ ਸਾਡੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹਦਾ ਵਿਰੋਧ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਖਾਸ ਕਰਕੇ ਤਾਮਿਲਨਾਡੂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ ਕਿ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ MK Stalin, ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਪਹਿਲਾਂ ਨੀਤੀ ਸੀ ਕਿ ਜਨਸੰਖਿਆ ਘਟਾਓ। ਕਹਿੰਦੇ ਅਸੀਂ ਆਪਦੇ ਲੋਕਾਂ ਨੂੰ ਜਨਸੰਖਿਆ ਘਟਾਉਣ ਦੇ ਲਈ ਅਪੀਲਾਂ ਕੀਤੀਆਂ ਔਰ ਦੱਖਣ ਭਾਰਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਜਗ੍ਹਾ ਦੇ ਉੱਤੇ ਜਨਸੰਖਿਆ ਨੂੰ ਕੰਟਰੋਲ ਕਰਨ ਦੇ ਲਈ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ। ਮਤਲਬ ਦੱਖਣ ਭਾਰਤ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਨਸੰਖਿਆ ਨੂੰ ਘਟਾਉਣ ਦੇ ਲਈ ਅਸੀਂ ਕੰਮ ਕੀਤਾ। ਪਰ ਹੁਣ ਜਦੋਂ ਲੋਕ ਸਭਾ ਦੇ ਲਈ ਹੱਦਬੰਦੀ ਹੋਏਗੀ ਤੇ ਸਾਡੀ ਜਨਸੰਖਿਆ ਘੱਟ ਹੈ, ਇਸ ਦੇ ਨਾਲ ਇਹਦਾ ਮਤਲਬ ਕਹਿੰਦੇ ਕਿ ਤਾਮਿਲਨਾਡੂ ਦੇ ਵਿੱਚ ਹੁਣ ਜਿਹੜੀਆਂ 8 ਲੋਕ ਸਭਾ ਦੀਆਂ ਸੀਟਾਂ ਸੀ ਉਹ ਘਟ ਜਾਣਗੀਆਂ। ਫਿਰ ਇਹਦਾ ਮਤਲਬ ਜੇ ਜਨਸੰਖਿਆ ਦੇ ਹਿਸਾਬ ਦੇ ਨਾਲ ਹੱਦਬੰਦੀ ਹੋਏਗੀ। ਇਸ ਕਰਕੇ MK Stalin ਹੁਣਾਂ ਨੇ ਇਹਦਾ ਵਿਰੋਧ ਕੀਤਾ ਕਿ ਨਹੀਂ ਹੋਣਾ ਚਾਹੀਦਾ ਔਰ ਇਸ ਦਾ ਵਿਰੋਧ ਕਰਨ ਦੇ ਨਾਲ ਨਾਲ ਉਹਨਾਂ ਨੇ ਆਪ ਦੇ ਜਿਹੜੇ ਲੋਕ ਨੇ ਤਾਮਿਲਨਾਡੂ ਦੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਅਪੀਲ ਕਰ ਦਿੱਤੀ ਹੈ ਕਿ ਤੁਸੀਂ ਆਪਣੀ ਜਨਸੰਖਿਆ ਵਧਾਉਣੀ ਸ਼ੁਰੂ ਕਰੋ। ਜਿਨ੍ਹਾਂ ਦੇ ਨਵੇਂ ਵਿਆਹ ਹੋਏ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਲਦੀ ਤੋਂ ਜਲਦੀ ਜਿਹੜੇ ਬੱਚੇ ਪੈਦਾ ਕਰੋ ਕਿ ਸਾਡੀ ਜਨਸੰਖਿਆ ਵਧੇ ਔਰ ਹੱਦਬੰਦੀ ਦੇ ਵਿੱਚ ਸਾਡੀਆਂ ਸੀਟਾਂ ਜਿਹੜੀਆਂ ਉਹ ਘਟਣੀਆਂ ਨਹੀਂ ਚਾਹੀਦੀਆਂ, ਵਧਣੀਆਂ ਚਾਹੀਦੀਆਂ। ਸੋ ਇਸ ਹੱਦਬੰਦੀ ਦਾ ਆਉਣ ਵਾਲੇ ਟਾਈਮ ਦੇ ਉੱਤੇ ਕੀ ਅਸਰ ਹੋਏਗਾ ਉਹ ਦੇਖਣਾ ਹੋਏਗਾ। ਪਰ ਇਸ ਲੋਕ ਸਭਾ ਦੇ ਵਿੱਚ ਜਿਹੜੀ ਹੱਦਬੰਦੀ ਨੂੰ ਲੈ ਕੇ ਹੁਣ ਜਿਹੜੀ ਚਰਚਾ ਛਿੜੀ ਹੈ, ਉਹਦੇ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਸਿਆਸੀ ਪਾਰਟੀਆਂ ਥੋੜ੍ਹੀਆਂ ਚਿੰਤਿਤ ਨਜ਼ਰ ਜ਼ਰੂਰ ਆ ਰਹੀਆਂ ਨੇ। ਇੱਕ ਖਬਰ ਪਿਛਲੇ ਦਿਨਾਂ ਦੇ ਵਿੱਚ ਕਾਂਗਰਸੀ ਆਗੂ ਸੀ ਸ਼ਮਾ ਮੁਹੰਮਦ ਸ਼ਾਇਦ ਉਹਨਾਂ ਦਾ ਨਾਮ ਸੀ, ਜਿਨ੍ਹਾਂ ਦੇ ਵੱਲੋਂ ਰੋਹਿਤ ਸ਼ਰਮਾ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ ਕਿ ਰੋਹਿਤ ਸ਼ਰਮਾ ਇੱਕ ਮੋਟਾ ਪਲੇਅਰ ਹੈ ਤੇ ਉਹਨੂੰ ਆਪਣੀ ਫਿਟਨੈਸ ਦੇ ਉੱਤੇ ਧਿਆਨ ਦੇਣਾ ਚਾਹੀਦਾ, ਜਿਸ ਦੇ ਕਰਕੇ ਉਹਦਾ ਵਿਰੋਧ ਹੋਇਆ, ਕਾਂਗਰਸ ਪਾਰਟੀ ਨੇ ਵੀ ਉਹਦਾ ਵਿਰੋਧ ਕੀਤਾ। ਹੁਣ ਇੱਕ ਭਾਰਤੀ ਗੇਂਦਬਾਜ਼ ਮੁਹੰਮਦ ਸ਼ਮੀ ਨੂੰ ਲੈ ਕੇ ਇੱਕ ਫਿਰ ਤੋਂ ਨਵਾਂ ਵਿਵਾਦ ਛਿੜ ਗਿਆ। ਇੱਕ ਮੌਲਾਨਾ ਹੁਣਾਂ ਦੇ ਵੱਲੋਂ ਉਹਦਾ ਜ਼ਿਕਰ ਕੀਤਾ ਗਿਆ ਔਰ ਉਹਨਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਦਰਅਸਲ ਯੂਪੀ ਦੇ ਬਰੇਲੀ ਦੇ ਮੌਲਾਨਾ ਨੇ ਸ਼ਹਾਬੁੱਦੀਨ ਰਜ਼ਵੀ ਨੇ ਟੀਮ ਇੰਡੀਆ ਤੇ ਤੇਜ਼ ਗੇਂਦਬਾਜ਼ ਦੇ ਉੱਤੇ ਟਿੱਪਣੀ ਇਹ ਕੀਤੀ ਹੈ। ਉਹ ਕਹਿੰਦੇ ਕਿ ਰਮਜ਼ਾਨ ਦਾ ਰੋਜ਼ਾ ਜਿਹੜਾ ਹੈ ਉਹ ਨਹੀਂ ਰੱਖਿਆ ਮੁਹੰਮਦ ਸ਼ਮੀ ਨੇ, ਕਿਉਂਕਿ ਉਹਨਾਂ ਨੂੰ ਜਦੋਂ ਆ ਪਿਛਲਾ ਮੈਚ ਹੋਇਆ ਆਸਟ੍ਰੇਲੀਆ ਦੇ ਨਾਲ ਸੈਮੀਫਾਈਨਲ ਮੈਚ, ਤੇ ਉਸ ਦੇ ਵਿੱਚ ਡਰਿੰਕ ਪੀਂਦੇ ਦੀ ਇੱਕ ਫੋਟੋ ਜਿਹੜੀ ਸੀ ਉਹ ਵਾਇਰਲ ਹੁੰਦੀ ਹੈ ਮੁਹੰਮਦ ਸ਼ਮੀ ਦੀ, ਔਰ ਉਸ ਤੋਂ ਬਾਅਦ ਇਹਦਾ ਵਿਰੋਧ ਜਿਹੜਾ ਮੌਲਾਨਾ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਇਹਦਾ ਵਿਰੋਧ ਨਹੀਂ ਕੀਤਾ, ਕੁਝ ਕੁ ਦੋ ਚਾਰ ਲੋਕਾਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਰਮਜ਼ਾਨ ਦਾ ਰੋਜ਼ਾ ਜਿਹੜਾ ਸੀ ਉਹ ਇਸ ਮੁਹੰਮਦ ਸ਼ਮੀ ਨੂੰ ਰੱਖਣਾ ਚਾਹੀਦਾ ਸੀਗਾ ਔਰ ਇਹ ਸਾਡੇ ਧਰਮ ਦੇ ਖਿਲਾਫ ਹੈ, ਇਸ ਕਰਕੇ ਮੈਂ ਇਹਦਾ ਵਿਰੋਧ ਕਰਦਾ ਕਿ ਇਸ ਨੂੰ, ਇਹਦੀ ਨਿੰਦਾ ਕਰਦਾ ਕਿ ਸ਼ਰੀਅਤ ਦੇ ਨਜ਼ਰ ਦੇ ਵਿੱਚ ਇਹ ਜਿਹੜਾ ਇਹ ਮੁਜਰਮ ਬਣ ਗਿਆ ਕਿਉਂਕਿ ਇਹਨੇ ਰੋਜ਼ਾ ਨਹੀਂ ਰੱਖਿਆ। ਉਸ ਤੋਂ ਬਾਅਦ ਹੁਣ ਲਗਾਤਾਰ ਇਸ ਚੀਜ਼ ਦੇ ਉੱਪਰ ਟੀਕਾ ਟਿੱਪਣੀਆਂ ਪੂਰੇ ਦੇਸ਼ ਦੇ ਵਿੱਚ ਹੋ ਰਹੀਆਂ ਨੇ ਕਿ ਕੀ ਵਾਕਈ ਮੁਹੰਮਦ ਸ਼ਮੀ ਨੇ ਬਹੁਤ ਗਲਤ ਕਰ ਦਿੱਤਾ। ਭਾਜਪਾ ਦੇ ਇੱਕ ਆਗੂ ਨੇ, ਉਹਨਾਂ ਨੇ ਮੋਹਸਿਨ ਰਜ਼ਾ ਨੇ, ਭਾਜਪਾ ਦੇ ਨੇਤਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਇਨਸਾਨ ਔਰ ਅੱਲਾ ਦੇ ਵਿੱਚ ਦਾ ਕੰਮ ਹੈ, ਠੀਕ ਹੈ, ਔਰ ਇਸ ਕਰਕੇ ਇਹਦੇ ਵਿੱਚ ਮੌਲਵੀ ਨੂੰ ਕਿਸੇ ਨੂੰ ਨਹੀਂ ਆਉਣਾ ਚਾਹੀਦਾ ਔਰ ਉਹਨੇ ਦੇਸ਼ ਦੇ ਲਈ ਖੇਡਦਿਆਂ, ਕਿਉਂਕਿ ਉੱਥੇ ਉਹਨੇ ਪ੍ਰੈਕਟਿਸ ਵੀ ਕਰਨੀ ਆ, ਉੱਥੇ ਉਹਨੇ 10 ਓਵਰ ਕਰਾਣੇ, ਗੇਂਦ ਕਰਾਣੀ ਹੈ, ਬਾਲ ਕਰਾਣੀ ਹੈ, ਔਰ ਇਸ ਕਰਕੇ ਸ਼ਾਇਦ ਹੋ ਸਕਦਾ ਵੀ ਉਹ ਜਦੋਂ ਦੇਸ਼ ਦੀ ਡਿਊਟੀ ਨਿਭਾਉਣ ਦੇ ਲਈ ਗਿਆ ਹੋਇਆ ਤੇ ਇਸ ਤਰੀਕੇ ਦੀ ਟੀਕਾ ਟਿੱਪਣੀ ਜਿਹੜੀ ਨਹੀਂ ਕਰਨੀ ਚਾਹੀਦੀ, ਕਿਉਂਕਿ ਪਿਛਲੇ ਟਾਈਮਾਂ ਦੇ ਵਿੱਚ ਵੀ ਬਹੁਤ ਸਾਰੇ ਪਲੇਅਰ, ਮੁਹੰਮਦ ਅਜ਼ਰੁਦੀਨ ਹੋ ਗਏ, ਇਰਫਾਨ ਪਠਾਨ, ਯੂਸਫ ਪਠਾਨ, ਬਹੁਤ ਸਾਰੇ ਪਲੇਅਰ ਖੇਡਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ। ਉਹਨਾਂ ਨੇ ਉਹਨਾਂ ਦਾ ਹਵਾਲਾ ਦਿੱਤਾ ਕਿ ਜਦੋਂ ਦੇਸ਼ ਦੇ ਲਈ ਕੋਈ ਵਿਅਕਤੀ ਖੇਡਣ ਦੇ ਲਈ ਜਾਂਦਾ ਤੇ ਐਸੀਆਂ ਟੀਕਾ ਟਿੱਪਣੀਆਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ ਔਰ ਇਹਨਾਂ ਚੀਜ਼ਾਂ ਦੇ ਉੱਪਰ ਸਿਆਸਤ ਬਿਲਕੁਲ ਨਹੀਂ ਹੋਣੀ ਚਾਹੀਦੀ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ ਔਰ ਸ਼ਾਮ ਨੂੰ ਸਾਡੇ ਬੁਲੇਟਿਨ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ। ਅੱਜ ਇੱਕ ਖਾਸ ਬੈਠਕ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਹੋਣ ਵਾਲੀ ਹੈ, ਜਿੱਥੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦੇ ਅਸਤੀਫੇ ਨੂੰ ਲੈ ਕੇ ਅੱਜ ਚਰਚਾ ਹੋਣੀ ਹੈ। ਬੜੀ ਉਮੀਦ ਹੈ ਕਿ ਇਸ ਜਦੋਂ ਅਸਤੀਫੇ ਦੇ ਉੱਪਰ ਚਰਚਾ ਹੋਏਗੀ ਤੇ ਅਸਤੀਫੇ ਨੂੰ ਮਨਜ਼ੂਰ ਕਰਨਾ ਇੱਕ ਅੰਤਰਿਮ ਕਮੇਟੀ ਦੀ ਸ਼ਾਇਦ ਮਜਬੂਰੀ ਬਣ ਗਈ। ਅਸੀਂ ਕੱਲ੍ਹ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਅਸਤੀਫਾ ਹੁਣ ਮਨਜ਼ੂਰ ਕਰਨਾ ਹੈ ਅੰਤਰਿਮ ਕਮੇਟੀ ਦੀ ਮਜਬੂਰੀ ਬਣ ਗਈ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਬੀਤੇ ਕੱਲ੍ਹ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮਿਲ ਕੇ ਇਹ ਗੱਲ ਫਿਰ ਤੋਂ ਕਹਿ ਦਿੱਤੀ ਹੈ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਸੋ ਅੱਜ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ, ਉਹ ਸ਼ਾਮ ਦੇ ਅਸੀਂ ਬੁਲੇਟਿਨ ਦੇ ਵਿੱਚ ਜ਼ਿਕਰ ਕਰਾਂਗੇ। ਸੋ ਐਸੀਆਂ ਹੀ ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।